ਜ਼ਿਲ੍ਹਾ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸ਼ਤਾਬਦੀ ਆ ਰਹੀ ਆ, ਉਹਦੇ ਸਬੰਧ ਦੇ ਵਿੱਚ ਸਾਡੀਆਂ ਡਿਊਟੀਆਂ ਲਗਾਉਣਗੇ। ਉਸ ਵੇਲੇ ਆਪਾਂ ਬਹੁਤ ਵੱਡੇ ਕਾਫਲੇ ਗੁਰਦਾਸਪੁਰ ਚੋਂ ਵੱਖ-ਵੱਖ ਹਲਕਿਆਂ ਚੋਂ ਖੜਾਂਗੇ। ਔਰ ਨਾਲ ਹੀ ਧੰਨਵਾਦ ਕਰਦੇ ਹਾਂ ਸਾਡੇ ਗੁਰਵਿੰਦਰ ਸਿੰਘ ਜੀ ਜੌਲੀ, ਜਿਹੜੇ ਮਾਝੇ ਦੇ ਸਾਡੇ ਇੰਚਾਰਜ ਤੇ ਪ੍ਰਧਾਨ ਲੱਗੇ ਨੇ ਸਾਰਾ ਕੁਝ ਮਾਝਾ ਦੇਖਣ ਲਈ। ਪਾਰਟੀ ਵੱਲੋਂ ਇਹਨਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ। ਮੇਰੇ ਨਾਲ ਬੈਠੇ ਨੇ ਸਰਦਾਰ ਲਵਪ੍ਰੀਤ ਸਿੰਘ ਜੀ ਤੂਫਾਨ, ਜਿਹੜੇ ਯੂਥ ਵਿੰਗ ਦੇ ਸਾਡੇ ਮਾਝੇ ਦੇ ਪ੍ਰਧਾਨ ਨੇ, ਜਿਨ੍ਹਾਂ ਦਾ ਬਹੁਤ ਵਧੀਆ ਇੱਕ ਮਤਲਬ ਕੌਮ ਨੂੰ ਤੇ ਅਵੇਅਰਨੈਸ ਲਈ ਸਾਡੇ ਲੋਕਾਂ ਨੂੰ ਦੇਣ ਹੈਗੀ ਆ। ਸੋ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਨੂੰ ਰਿਕਾਰਡ ਕਰ ਰਹੇ ਹੋ। ਕੁਝ ਦਿਨਾਂ ਬਾਅਦ ਇੱਕ ਬਹੁਤ ਵੱਡੀ ਮੀਟਿੰਗ ਰਖਾਵਾਂਗੇ, ਜਿਹਦੇ ਵਿੱਚ ਮੈਂ ਬੇਨਤੀ ਕਰਾਂਗਾ ਕਿ ਸਰਦਾਰ ਇਮਾਨ ਸਿੰਘ ਮਾਨ ਜਾਂ ਪ੍ਰਧਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਬਲੇਰ ਸਾਹਿਬ ਨੂੰ ਲੈ ਕੇ ਵੀ ਆਉਣਗੇ ਤੇ ਆਪਾਂ ਤਨੋਂ ਮਨੋਂ ਧਨੋਂ ਬਹੁਤ ਵੱਡੀ ਤਾਦਾਦ ਤੇ ਆਪਣੇ ਪਿੰਡਾਂ ਦੇ ਵਿੱਚੋਂ, ਰਿਸ਼ਤੇਦਾਰੀਆਂ ਦੇ ਵਿੱਚੋਂ ਆਪਾਂ ਹੁਣ ਤੋਂ ਹੀ ਕੰਟੈਕਟ ਆਰੰਭ ਦੇਣੇ ਹੈਗੇ ਆ। ਅਗਲੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਤੁਹਾਨੂੰ ਸਰਦਾਰ ਹਰਪਾਲ ਸਿੰਘ ਬਲੇਰ ਦੱਸਣਗੇ। ਉਸ ਤੋਂ ਮੈਂ ਪਹਿਲਾਂ ਕਹਾਂਗਾ ਦੋ ਮਿੰਟ ਲਈ ਸਾਡੇ ਲਵਪ੍ਰੀਤ ਸਿੰਘ ਜੀ ਤੂਫਾਨ ਜਿਹੜਾ।
ਦੂਰੋਂ ਨੇੜੋਂ ਚੱਲ ਕੇ ਆਏ ਹੋਏ ਪਾਰਟੀ ਦੇ ਵਰਕਰ, ਆਗੂ ਸਾਹਿਬਾਨ, ਸਮੁੱਚੀ ਲੀਡਰਸ਼ਿਪ, ਮੇਰੇ ਨਾਲ ਹੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ, ਸਰਦਾਰ ਜਤਿੰਦਰ ਜਤਿੰਦਰ ਸਿੰਘ ਵੀਰ ਸਿੰਘ ਜੀ ਪੰਨੂ ਸਾਹਿਬ।
ਜਿਹੜੀ ਗੱਲ ਦੱਸੀ ਹੈ, ਇਹ ਬਿਲਕੁਲ ਸੱਚ ਹੈ। ਅੱਜ ਸਾਡੀ ਪਲੇਠੀ ਮੀਟਿੰਗ ਹੈ ਜਿਹੜੀ, ਇਸ ਤੋਂ ਬਾਅਦ ਇਹ ਵੱਡੀਆਂ ਮੀਟਿੰਗਾਂ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਕਰੂਗੀ। ਸੋ ਕਹਿਣ ਦਾ ਭਾਵ, ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਥਨੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਕਿਹਾ ਸੀ ਔਰ ਉਹ ਕੀਤਾ, ਪਰ ਇਹ ਜਿਹੜਾ ਹਕੂਮਤ ਅੱਜ ਜਿਹੜੀ ਰਾਜ ਕਰ ਰਹੀ ਹੈ, ਜਿਹੜੀ ਕਹਿੰਦੀ ਹੈ ਕਿ ਭਾਰਤ ਡੈਮੋਕ੍ਰੈਟਿਕ ਦੇਸ਼ ਹੈ, ਔਰ ਉਹਨਾਂ ਦੀ ਕਰਨੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੈ। ਸਿੱਖ ਕੌਮ ਇੱਕ ਪੰਗਤ। ਵਿੰਦਰ ਸਿੰਘ ਜੀ ਜੌਲੀ ਸਾਹਿਬ, ਜਤਿੰਦਰਵੀਰ ਸਿੰਘ ਜੀ ਪੰਨੂ ਸਾਹਿਬ, ਲਵਪ੍ਰੀਤ ਸਿੰਘ ਜੀ ਤੂਫਾਨ ਸਾਹਿਬ, ਦਲਜੀਤ ਸਿੰਘ ਜੀ ਬਾਜਵਾ ਸਾਹਿਬ ਔਰ ਜਿੰਨੀ ਵੀ ਪ੍ਰੈਸ ਆਈ ਆ, ਸਾਡੇ ਡੇਰੇ ਬਾਬੇ ਨਾਨਕ ਤੋਂ ਨੌਜਵਾਨ ਵੀਰ ਪਹੁੰਚੇ ਆ, ਕਾਦੀਆਂ ਹਲਕੇ ਤੋਂ ਸਾਰੀ ਜਥੇਦਾਰ ਤੁਸੀਂ ਬੈਠੇ ਹੋ। ਮੈਂ ਆਪ ਸਭ ਨੂੰ ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਜਿਹੜੀ ਤੇਈ ਨਵੰਬਰ ਨੂੰ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦੀਨਾ ਕਾਂਗੜ ਦੇ ਵਿੱਚ ਇੱਕ ਕਾਨਫਰੰਸ ਕਰਾਈ ਜਾ ਰਹੀ ਆ, ਉਸ ਦਾ ਵਿਸ਼ਾ ਹੈਗਾ ਕਿ ਸਾਡੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੂੰ ਆਪਾਂ ਮਨੁੱਖੀ ਅਧਿਕਾਰਾਂ ਦੇ ਰਾਖੇ ਕਹਿੰਦੇ ਆ, ਕਿਉਂਕਿ ਉਹਨਾਂ ਨੇ ਕਿਸੇ ਹੋਰ ਮਜ਼ਹਬ ਤੇ ਧਰਮ ਲਈ ਆਪਣਾ ਸੀਸ ਹੀ ਭੇਂਟ ਕਰਤਾ ਸੀਗਾ। ਸੋ ਉਹਦੇ ਸਬੰਧ ਦੇ ਵਿੱਚ ਸਾਡੀ ਪਾਰਟੀ ਦੇ ਕੌਮੀ ਜਨਰਲ ਸੈਕਟਰੀ ਸਰਦਾਰ ਹਰਪਾਲ ਸਿੰਘ ਜੀ ਬਲੇਰ, ਸਾਡੇ ਗੁਰਬਿੰਦਰ ਸਿੰਘ ਜੀ ਜੋਲੀ ਮਾਝੇ ਦੇ ਜਿਹੜੇ ਇੰਚਾਰਜ ਲੱਗੇ ਨੇ, ਪ੍ਰਧਾਨ ਨੇ, ਲਵਪ੍ਰੀਤ ਸਿੰਘ ਤੂਫਾਨ ਆਏ ਨੇ, ਸਾਡੇ ਦਰਜਾ ਬਦਰਜਾ ਹੋਰ ਵੀ ਸਰਦਾਰ ਬਾਜਵਾ ਸਾਹਿਬ ਆਏ ਨੇ, ਨਿਸ਼ਾਨ ਸਿੰਘ ਜੀ। ਸੋ ਅੱਜ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਥੇ ਗੁਰਦਾਸਪੁਰ 'ਚ ਮੀਟਿੰਗ ਹੋਈ ਆ। ਅਸੀਂ ਵਾਅਦਾ ਕਰਦੇ ਹਾਂ ਕਿ ਤੇਈ ਨਵੰਬਰ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਆਪਾਂ ਇੱਥੋਂ ਗੁਰਦਾਸਪੁਰ ਦੇ ਵਿੱਚੋਂ ਕਾਫਲੇ ਖੜਾਂਗੇ ਔਰ ਇਸ ਤੋਂ ਅੱਗੇ ਹਲਕਾ ਵਾਈਜ਼ ਜਿਹੜੀਆਂ ਹੈਗੀਆਂ ਕਾਦੀਆਂ ਖਾਸ ਕਰਕੇ ਆਪਾਂ ਬਹੁਤ ਵੱਡੀਆਂ ਮੀਟਿੰਗਾਂ ਵੀ ਕਰਾਵਾਂਗੇ। ਸੋ ਆਸ ਕਰਦੇ ਹਾਂ ਕਿ ਸਾਡੇ ਨਾਲ ਜਿਹੜੇ ਹੈਗੇ ਆ ਵੀਰ ਭਾਈ ਭੈਣ ਜਿਹੜੇ ਕੰਟੈਕਟਸ ਕਰਨਗੇ, ਆਪਾਂ ਬਹੁਤ ਅੱਛੇ ਤਰੀਕੇ ਨਾਲ ਇੱਕ ਕਾਨਫਰੰਸ ਜਿਹੜੀ ਆ ਸਾਰਥਕ ਕਰਾਂਗੇ। Thank you.
ਇੱਥੇ ਅਸੀਂ ਸਾਰੇ ਆਪਣੇ ਉਹਨਾਂ ਜਥੇਦਾਰਾਂ ਨਾਲ ਮੀਟਿੰਗ ਕਰਨ ਵਾਸਤੇ ਆਏ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਸੁਨੇਹਾ ਲੈ ਕੇ ਆਏ ਹਾਂ ਕਿ ਤੇਈ ਨਵੰਬਰ ਨੂੰ ਜਿਹੜਾ ਦੀਨਾ ਕਾਂਗੜ ਸਾਹਿਬ ਦੀ ਧਰਤੀ ਤੇ ਲੱਖਾਂ ਦੀ ਗਿਣਤੀ 'ਚ ਇਕੱਠ ਹੋਣਾ ਹੈ, ਉਹ ਇਕੱਠ ਹਕੂਮਤ ਨੂੰ ਇਹ ਦੱਸੂਗਾ ਕਿ ਅੱਜ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਦੀ ਸ਼ਤਾਬਦੀ ਜਿਹੜੀ ਆ, ਉਹ ਸ਼ਹੀਦੀ ਸ਼ਤਾਬਦੀ ਜਿਹੜੀ ਆ ਮਨਾਈ ਜਾ ਰਹੀ ਹੈ, ਔਰ ਉਸ ਸਟੇਜ ਦੇ ਉੱਤੋਂ ਹਕੂਮਤ ਨੂੰ ਇਹ ਦੱਸਣਾ ਹੈ ਕਿ ਜਿਨ੍ਹਾਂ ਦਾ ਕਰਕੇ, ਜਿਨ੍ਹਾਂ ਦੇ ਬਲੀਦਾਨ ਦਾ ਕਰਕੇ ਤੁਸੀਂ ਅੱਜ ਰਾਜ ਕਰ ਰਹੇ ਹੋ, ਕੀ ਤੁਸੀਂ ਕਦੀ ਇਹ ਸੋਚਿਆ ਹੈ ਕਿ ਉਸੇ ਹੀ ਕੌਮ ਨੂੰ ਤੁਸੀਂ ਅੱਜ ਮਾਰ ਰਹੇ ਹੋ? ਅਸੀਂ ਉੱਥੋਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਉਸ ਕੌਮ ਨੂੰ ਨਿਸ਼ਾਨਾ ਬਣਾ ਰਹੇ ਹੋ ਜਿਹੜੀ ਕੌਮ ਨੇ ਤੁਹਾਡੇ ਵਾਸਤੇ ਆਪਣਾ ਸੀਸ ਦਿੱਤਾ ਹੈ, ਜਿਹੜੀ ਕੌਮ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਸੋ ਅੱਜ ਇੱਕ ਬੰਦਾ ਗੱਲ ਕਰਦਾ ਹੈ ਸ਼ਾਹ ਤੇ ਮੋਦੀ ਸਾਹਿਬ ਜਾਂ ਉਹਨਾਂ ਦੇ ਪਿੱਛੇ ਬੈਠੀ ਸਾਰੀ ਸੋਚ, ਉਹ ਗੱਲ ਕਰਦੀ ਹੈ ਕਿ ਭਾਰਤ ਡੈਮੋਕ੍ਰੈਟਿਕ ਦੇਸ਼ ਹੈ। ਜੇ ਡੈਮੋਕ੍ਰੇਸੀ ਹੈ ਫਿਰ ਦਿਸਣੀ ਚਾਹੀਦੀ ਹੈ। ਇਹਨਾਂ ਨੇ ਇੱਥੇ ਵੀ ਡੈਮੋਕ੍ਰੇਸੀ ਖਤਮ ਕਰਤੀ ਤੇ ਵਿਦੇਸ਼ਾਂ ਦੇ ਵਿੱਚ ਵੀ ਡੈਮੋਕ੍ਰੇਸੀ ਉਹਨਾਂ ਦੀ ਉਹਨਾਂ ਦੀ ਜਿਹੜੀ ਹੈ ਸੋਵਰੈਂਟੀ ਨੂੰ ਚੈਲੰਜ ਕੀਤਾ ਹੈ, ਦੂਜੇ ਦੇਸ਼ਾਂ ਦੀ ਪੱਗ ਨੂੰ ਵੀ ਹੱਥ ਪਾਇਆ ਜਾ ਕੇ। ਸੋ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਅੱਜ ਸਿੱਖ ਗੁਲਾਮੀ ਦਾ ਅਹਿਸਾਸ ਕਰ ਰਹੇ ਆ ਤੇ ਜੇ ਅਸੀਂ ਆਜ਼ਾਦ ਹੁੰਦੇ ਤੇ ਸਾਡੀਆਂ ਸੋਨੇ ਵਰਗੀਆਂ ਫਸਲਾਂ ਦਿੱਲੀ ਨਾ ਰੋੜਦੀ ਪਾਣੀ ਨਾਲ। ਜੇ ਅਸੀਂ ਆਜ਼ਾਦ ਹੁੰਦੇ ਤੇ ਅੱਜ ਸਾਡਾ ਵੀ ਦੂਜਿਆਂ ਵਾਂਗੂ ਰੁਤਬਾ ਐਡਾ ਵੱਡਾ ਹੁੰਦਾ ਕਿ ਅਸੀਂ ਵੀ ਆਪਣੀ ਕੌਮ ਨੂੰ ਦੱਸਦੇ। ਚਾਲੀ ਸਾਲ ਦਾ ਸਿੱਖ ਕੌਮ ਨੇ ਰਾਜ ਕੀਤਾ ਹੈ, ਮੈਨੂੰ ਇੱਕ ਵੀ ਇਹ ਹਕੂਮਤ ਦੱਸੇ ਵੀ ਕਿਸੇ ਬੰਦੇ ਨੂੰ ਨਜਾਇਜ਼ ਫਾਂਸੀ ਲੱਗੀ ਹੈ, ਕਿਸੇ ਨੂੰ ਨਜਾਇਜ਼, ਸਾਰਿਆਂ ਨੂੰ ਵਜ਼ੀਰੀਆਂ ਮਿਲੀਆਂ। ਤੇ ਅੱਜ ਸਾਨੂੰ ਵਜ਼ੀਰੀਆਂ ਦੀ ਲੋੜ ਨਹੀਂ, ਅਸੀਂ ਇਹਨਾਂ ਦੀਆਂ ਵਜ਼ੀਰੀਆਂ ਤੇ ਆਸ ਵੀ ਨਹੀਂ ਰੱਖਦੇ, ਪਰ ਅਸੀਂ ਚਾਹੁੰਦੇ ਹਾਂ ਕਿ ਜੇ ਤੁਸੀਂ ਜਮਹੂਰੀਅਤ ਦਾ ਢੰਡੋਰਾ ਪਿੱਟਦੇ ਹੋ ਤੇ ਜਮਹੂਰੀਅਤ ਦਿਸਣੀ ਵੀ ਚਾਹੀਦੀ ਹੈ। ਕੀ ਕਸੂਰ ਸੀ ਦੀਪ ਸਿੰਘ ਸਿੱਧੂ ਦਾ? ਕੀ ਕਸੂਰ ਸੀ ਮੂਸੇ ਵਾਲੇ ਦਾ? ਕੀ ਕਸੂਰ ਸੀ ਅਵਤਾਰ ਸਿੰਘ ਖੰਡੇ ਦਾ? ਕੀ ਹਰਦੀਪ ਸਿੰਘ ਨਿੱਜਰ ਦਾ ਕਸੂਰ ਸੀ? ਕੀ ਪੰਜਵੜ ਸਾਹਿਬ ਦਾ ਕਸੂਰ ਸੀ? ਮੈਨੂੰ ਇਹ ਗੱਲ ਦੱਸੋ ਕਿ ਉਹਨਾਂ ਬੰਦਿਆਂ ਨੇ ਆਪਦੇ ਹੱਕ ਦੀ ਗੱਲ ਕੀਤੀ ਤੇ ਤੁਸੀਂ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ।
ਬਲੇਰ ਸਾਹਿਬ, ਸਾਰੀ ਕੌਮ ਪੰਥਕ ਏਕਤਾ ਦੀ ਮੁਦਈ ਆ, ਕੀ ਉਸ ਕਾਨਫਰੰਸ ਦੇ ਵਿੱਚ ਕੋਈ ਅਜਿਹਾ ਚਾਰਾ ਵੀ ਪਾਰਟੀ ਵੱਲੋਂ ਕੀਤਾ ਜਾਵੇਗਾ ਕਿ ਸਾਰੇ ਧੜੇ ਇਸ ਜ਼ਬਰ ਦੇ ਖਿਲਾਫ ਹੋਣ?
ਹਾਂ ਬਿਲਕੁਲ, ਅਸੀਂ ਸਾਰੀਆਂ ਸੰਪਰਦਾਵਾਂ ਨੂੰ ਸਰਦਾਰ ਮਾਨ ਨੇ ਹਮੇਸ਼ਾ ਹੀ ਇਹ ਗੱਲ ਕਹੀ ਹੈ ਕਿ ਜਿੰਨਾ ਚਿਰ ਆਪਾਂ ਇੱਕ ਥਾਂ ਤੇ ਇਕੱਠੇ ਹੋ ਕੇ ਇਸ ਤਖਤ ਨੂੰ ਚੈਲੰਜ ਨਹੀਂ ਕਰਦੇ, ਇਹਨਾਂ ਨੂੰ ਇਹ ਨਹੀਂ ਦੱਸਦੇ ਕਿ ਤੁਸੀਂ ਸਾਨੂੰ ਕਿਉਂ ਮਾਰ ਰਹੇ ਹੋ, ਇਹਨਾਂ ਨੂੰ ਪੁੱਛਦੇ ਨਹੀਂ, ਓਨਾ ਚਿਰ ਗੱਲ ਬਣਦੀ ਨਹੀਂ। ਸੋ ਇਹ ਆਸ ਹੈ ਕਿ ਸਮਾਂ ਜਿਹੜਾ ਹੁਣ ਅਡਵਾਨੀ ਸਾਹਿਬ ਤੋਂ ਤੇ ਵਾਜਪਾਈ ਸਾਹਿਬ ਤੋਂ ਅੱਗੇ ਕਾਫੀ ਮੋਦੀ ਸਾਹਿਬ ਨੇ ਬਦਲ ਦਿੱਤਾ ਹੈ, ਕਿਉਂਕਿ ਉਹਨਾਂ ਨੇ ਬੁੱਕਲ ਦੇ ਵਿੱਚ ਰਹਿ ਕੇ ਨੌ ਮਾਸ ਦਾ ਰਿਸ਼ਤਾ ਕਹਿ ਕਹਿ ਕੇ ਸਾਨੂੰ ਮਾਰਿਆ ਹੈ ਔਰ ਇਹ ਸਿੱਧੇ ਤੌਰ ਤੇ ਮਾਰ ਰਿਹਾ ਹੈ। ਸੋ ਸਾਡੇ ਨੌਜਵਾਨਾਂ ਨੂੰ ਪਤਾ ਲੱਗ ਗਿਆ ਕਿ ਸਾਨੂੰ ਹਕੂਮਤ ਖਤਮ ਕਰਨਾ ਚਾਹੁੰਦੀ ਹੈ। ਜਿੱਦਾਂ ਮੁਸਲਮਾਨਾਂ ਦੀ ਤਿੰਨ ਸੌ ਸੱਤਰ ਧਾਰਾ ਖਤਮ ਕਰਤੀ ਤੇ ਚਿੱਠੀ ਸਿੰਘਪੁਰਾ ਦੇ ਵਿੱਚ ਸਾਡਾ ਕਤਲੇਆਮ ਕਰਤਾ। ਫਿਰ ਤੁਸੀਂ ਦੇਖੋ ਬੀਬੀ ਬਿਲਕਿਸ ਬਾਨੋ ਦੇ ਜਿਹੜੇ ਕਾਤਲਾਂ ਨੂੰ ਪੰਦਰਾਂ ਅਗਸਤ ਵਾਲੇ ਦਿਨ ਰਿਹਾ ਕਰਤਾ। ਫਿਰ ਤੁਸੀਂ ਦੱਸੋ ਬਰਥਡੇ ਦੇ ਉੱਤੇ ਸਰਸੇ ਵਾਲੇ ਬਲਾਤਕਾਰੀ ਨੂੰ ਛੁੱਟੀਆਂ ਦੇਤੀਆਂ। ਤੇ ਤੁਸੀਂ ਮੈਨੂੰ ਇਹ ਦੱਸੋ ਜਗਤਾਰ ਸਿੰਘ ਹਵਾਰਾ ਨੇ ਕੀ ਕੀਤਾ ਹੈ? ਕੋਈ ਬਲਾਤਕਾਰ ਨਹੀਂ ਕੀਤਾ, ਉਹਨਾਂ ਦੀ ਸਜ਼ਾਵਾ ਪੂਰੀ ਹੋ ਗਈ ਹੈ, ਉਹਨਾਂ ਨੂੰ ਕਿਉਂ ਨਹੀਂ ਸੱਦਿਆ ਜਾਂਦਾ? ਉਹਨਾਂ ਨੂੰ ਛੁੱਟੀ ਨਹੀਂ ਮਿਲਦੀ। ਸੋ।